ਜੇ ਦੀਪ ਹੁੰਦਾ ਤਾਂ ਜਿਹੜੀ ਆ ਫਿਲਮ ਹੈ ਫਿਰ ਤੂੰ ਨਹੀਂ ਕਰਨੀ ਸੀ, ਤੇਰਾ ਪੱਤਾ ਕੱਟ ਦਿੰਦੇ, ਤੂੰ ਪੈਸਿਆਂ ਪਿੱਛੇ ਜ਼ਮੀਰ ਵੇਚਤੀ। ਚਲੋ ਜੇ ਤੁਸੀਂ ਮੈਨੂੰ ਦੀਪ ਕਰਕੇ ਵੀ ਜਾਣਦੇ ਹੋ ਤਾਂ ਵੀ ਤੁਹਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਜੇ ਤੁਸੀਂ ਮੈਨੂੰ ਐਂ ਕਹਿੰਦੇ ਹੋ ਕਿ ਭੈਣ, ਮੈਂ ਭੈਣ ਦਾ ਕੰਮ ਤਾਂ ਦੇਖ ਲਓ।
ਹੁਣ ਜਿਵੇਂ ਦਲਜੀਤ ਭਾਈ ਦੇ ਚਮਕੀਲੇ ਦਾ ਵੀ ਕੀਤਾ, ਜਿਹੜਾ ਖੜਕੂ ਹੱਥੋਂ ਮਾਰਿਆ ਗਿਆ, ਤੇ ਉਹਨਾਂ ਨੇ ਖਾਲੜਾ ਸਾਹਿਬ ਦਾ ਕਿਰਦਾਰ ਵੀ ਕੀਤਾ ਜੀ।
ਹਾਂ ਹਾਂ, ਦੇਖੋ, ਬਿਲਕੁਲ। ਮੈਂ ਇਹ ਕਹਿੰਦੀ ਹਾਂ ਕਿ ਹੁਣ ਇਹ ਲੋਕ ਮਤਲਬ ਉਹ ਜਿਵੇਂ ਆਪਾਂ ਕਹਿੰਦੇ ਵੀ ਠੇਕੇਦਾਰੀ ਲੈ ਕੇ ਬਹਿ ਗਏ ਦੀਪ ਦੀ। ਦੀਪ ਜੇ ਇਸ ਵੇਲੇ ਹੁੰਦਾ ਵੀ ਨਾ, ਜਿਹੜੀ ਸਿਚੁਏਸ਼ਨ 'ਚ ਇਹਨਾਂ ਨੇ ਦੀਪ ਨੂੰ ਇਕੱਲਾ ਛੱਡਿਆ ਸੀ ਨਾ, ਉਹ ਹੁਣ ਵੀ ਦੀਪ ਨੂੰ ਇਸੇ ਸਿਚੁਏਸ਼ਨ 'ਚ ਹੀ ਰੱਖਦੇ।
ਇਸ ਫੀਲਡ ਦੇ ਵਿੱਚ ਤੁਸੀਂ ਦੀਪ ਤੋਂ ਸੀਨੀਅਰ ਹੋ।
ਹਾਂ ਬਿਲਕੁਲ, ਯੈਸ। ਉਹਨੂੰ ਕਹਿੰਦੇ ਸੀ ਇਹ ਤਾਂ ਬੀਜੇਪੀ ਦਾ ਬੰਦਾ, ਇਹ ਜਿਹੜੇ ਹੁਣ ਮੈਨੂੰ ਐਂ ਕਹਿਣ ਲੱਗੇ ਆ, ਇਹਨਾਂ ਦਾ ਕੀ ਯਕੀਨ ਕਰੋਗੇ?
ਹਾਂਜੀ।
ਜਦੋਂ ਦੀਪ ਚਲਾ ਗਿਆ ਫਿਰ ਦੀਪ ਇਹਨਾਂ ਦਾ।
ਦੋਗਲੇ ਜੇ ਲੋਕ ਰੱਖੀ ਦੋਗਲੀ ਜੀ ਸੋਚ, ਦੋਗਲਾ ਬਣਾਤਾ ਕਿਰਦਾਰ ਕੌਮ ਦਾ, ਜਿਉਂਦਿਆਂ ਦੇ ਮਾਪਿਆਂ ਤੋਂ ਮਾਫੀਆਂ ਮੰਗਾਉਂਦੇ, ਮੋਇਆਂ ਨੂੰ ਬਣਾਉਂਦੇ ਸੇਵਾਦਾਰ ਕੌਮ ਦਾ।
ਹਾਂ, ਦੇਖ ਲਓ। ਤੇ ਵੀ ਮੈਨੂੰ ਲੱਗਦਾ ਹੁੰਦਾ ਵੀ ਕੋਈ ਸ਼ਕਤੀ ਹੈ ਵੀ ਮੈਂ ਗਈ, ਮੈਂ ਆਪਦਾ ਕੰਮ ਕਰਕੇ ਆ ਗਈ, ਮੈਨੂੰ ਨਹੀਂ ਪਤਾ ਵੀ ਮੈਂ ਕਿਵੇਂ ਕਰਕੇ ਆ ਗਈ। ਪਰ ਮੈਂ ਥੋੜੀ ਸੋਚ ਕੇ ਗਈ ਸੀ ਵੀ ਮੈਨੂੰ ਮਤਲਬ ਦਲਜੀਤ ਕਹਿਣਗੇ ਕਿ ਤੂੰ ਬਹੁਤ ਅੱਛਾ ਕਰ ਰਹੀ ਹੈ, ਮੈਂ ਤਾਂ ਨਹੀਂ ਸੋਚ ਕੇ ਗਈ ਸੀ। ਮੋਸਟਲੀ ਪੰਜਾਬ 'ਚ ਹੈਗਾ ਹੀ ਆ, ਪੰਜਾਬ ਨਹੀਂ ਨਾਰਥ ਪੂਰਾ ਹੀ ਇਹਨਾਂ ਨੂੰ ਲੱਗਦਾ ਵੀ ਜਿਹੜੀ ਕੁੜੀ ਗੋਰੀ ਆ ਉਹੀ ਸੋਹਣੀ ਆ।
ਨਹੀਂ ਧਾਰਨਾ ਬਣੀ ਹੈ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਕਿ ਆਪਾਂ ਜਾਣਦੇ ਹਾਂ, 12 ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਚਮਕੀਲਾ। ਇਸ ਲੜੀ ਦੇ ਵਿੱਚ ਆਪਾਂ ਚਮਕੀਲਾ ਦੀ ਜ਼ਿੰਦਗੀ ਨਾਲ ਜੁੜੇ ਹੋਏ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕਰਦੇ ਸੀ, ਤੇ ਅੱਜ ਆਪਾਂ ਇਸ ਫਿਲਮ ਦੇ ਵਿੱਚ ਚਮਕੀਲੇ ਦੀ ਪਤਨੀ ਦਾ ਕਿਰਦਾਰ ਕਰਨ ਵਾਲੇ ਅਦਾਕਾਰਾ ਕੁੱਲ ਸਿੱਧੂ ਜੀ ਦੇ ਨਾਲ ਆਏ ਹਾਂ। ਹਾਂਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, thank you.
ਸਵਾਗਤ ਤਾਂ ਵੈਸੇ ਅਸੀਂ ਤੁਹਾਡੇ ਘਰੇ ਆਏ ਹਾਂ ਸਾਡਾ।
ਕੋਈ ਗੱਲ ਨਹੀਂ, ਇੱਕੋ ਹੀ ਗੱਲ।
ਹਾਂਜੀ, ਹੋਰ ਸੁਣਾਓ, ਪਹਿਲਾਂ ਤਾਂ ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਵਧੀਆ।
ਬਹੁਤ ਵਧੀਆ।
ਹਾਂ
ਅੱਛਾ ਜੀ, ਫਿਲਮ ਆ ਰਹੀ ਹੈ, ਕਿਵੇਂ ਐਕਸਾਈਟਮੈਂਟ ਹੈਗੀ?
ਹਾਂ, ਹੁੰਦੀ ਆ, ਮਤਲਬ ਐਡਾ ਵੱਡਾ ਪ੍ਰੋਜੈਕਟ ਹੈ, ਆਪਦੇ ਆਪ ਨੂੰ ਐਡੀ ਸਕਰੀਨ ਤੇ ਦੇਖਣਾ, ਇੰਨੇ ਇੰਨੇ ਵੱਡੇ ਆਰਟਿਸਟਾਂ ਦੇ ਨਾਲ ਦੇਖਣਾ, ਤੇ ਆਬਵੀਅਸਲੀ ਐਕਸਾਈਟਮੈਂਟ ਤਾਂ ਹੈ।
ਹਾਂਜੀ, ਤੁਹਾਡੇ ਨਾਲ ਜ਼ਿਆਦਾ ਸਾਨੂੰ ਵੀ ਆ, ਮੈਨੂੰ ਉਮੀਦ ਜਿੰਨੇ ਵੀ ਆਪਣੇ ਦੇਖਣ ਵਾਲੇ ਸਾਰਿਆਂ ਨੂੰ ਐਕਸਾਈਟਮੈਂਟ ਹੈ। 12 ਤਰੀਕ ਦਾ ਸਾਰੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ।
ਜੀ,
ਪਹਿਲਾਂ ਤਾਂ ਇਸ ਪ੍ਰੋਜੈਕਟ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸ਼ੁਕਰੀਆ।
ਤੇ ਅੱਛਾ ਜੀ, ਇਹ ਕਿਰਦਾਰ ਦੇ ਲਈ ਤਿਆਰੀ ਕਿਵੇਂ ਕੀਤੀ ਫਿਰ ਆਪਾਂ?
ਕੁਛ ਨਹੀਂ, ਮੇਰੇ ਆਡੀਸ਼ਨਸ ਹੋਏ, ਕੁਛ ਮੈਂ ਕਹਾਂ ਕਿ ਬਹੁਤ ਖਾਸ ਮੈਂ ਤਾਂ ਐਂ ਕੀਤਾ, ਕੁਛ ਏਦਾਂ ਕੁਛ ਨਹੀਂ ਹੋਇਆ, ਬਸ ਮੇਰੇ ਆਡੀਸ਼ਨਸ ਹੋਏ। ਆਡੀਸ਼ਨ ਬਹੁਤ ਹੋਏ, ਮਤਲਬ 7-8 ਆਡੀਸ਼ਨ ਹੋਏ ਮੇਰੇ, ਤੇ ਉੱਥੋਂ ਫਿਰ ਗੱਲ ਓਕੇ ਹੋ ਗਈ, ਸਰ ਮਿਲ ਲਏ, ਫਿਰ ਮੈਂ ਫਾਈਨਲ ਹੋ ਗਈ, ਬਸ ਫਿਲਮ ਕਰ ਲਈ।
ਜਿਵੇਂ ਇੱਕ ਫਿਕਸ਼ਨਲ ਕਿਰਦਾਰ ਨਿਭਾਉਣਾ ਇੱਕ ਅਲੱਗ ਚੀਜ਼ ਹੁੰਦੀ ਹੈ, ਇੱਕ ਜੀਵੰਤ ਕਿਰਦਾਰ ਨੂੰ ਨਿਭਾਉਣ ਦੇ ਲਈ ਕੁਛ ਵਿਸ਼ੇਸ਼ ਤਿਆਰੀ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ, ਕਰਨੀ ਪੈਂਦੀ ਆ, ਪਰ ਮੈਨੂੰ ਨਾ ਕਦੇ ਐਂ ਲੱਗਿਆ ਨਹੀਂ ਵੀ ਮੈਂ ਕੁਛ ਬਹੁਤ ਹੀ ਜ਼ੋਰ ਲਾਇਆ, ਜਾਂ ਜੇ ਮੈਂ ਲਾਇਆ ਹੋਊ ਮੈਨੂੰ ਦੱਸਣਾ ਨਹੀਂ ਆਉਂਦਾ, ਮੇਰੀ 'ਚ ਕੋਈ ਦਿੱਕਤ ਤਾਂ ਹੈਗੀ ਆ। ਤੇ ਵੀ ਮੈਨੂੰ ਲੱਗਦਾ ਹੁੰਦਾ ਵੀ ਕੋਈ ਸ਼ਕਤੀ ਹੈ ਵੀ ਮੈਂ ਗਈ, ਮੈਂ ਆਪਦਾ ਕੰਮ ਕਰਕੇ ਆ ਗਈ, ਮੈਨੂੰ ਨਹੀਂ ਪਤਾ ਵੀ ਮੈਂ ਕਿਵੇਂ ਕਰਕੇ ਆ ਗਈ। ਤੇ ਜਦੋਂ ਮੈਨੂੰ ਪਤਾ ਹੀ ਨਹੀਂ ਮੈਂ ਉਹਦੇ ਬਾਰੇ ਮੈਂ ਕਿਵੇਂ ਦੱਸਾਂ। ਮੈਨੂੰ ਲੱਗਦਾ ਕਿ ਸ਼ਾਇਦ ਇਮਤਿਆਜ਼ ਸਰ ਨੇ ਜਿਸ ਤਰੀਕੇ ਨਾਲ ਸਮਝਾਇਆ, ਮੈਨੂੰ ਹੁੰਦਾ ਕਿ ਬਸ ਮੇਰੇ ਡਾਇਰੈਕਟਰ ਨੇ ਜੋ ਮੈਨੂੰ ਦੱਸਿਆ ਮੈਂ ਕਰਤਾ, ਜੇ ਉਹਨਾਂ ਨੇ ਟੇਕ ਓਕੇ ਕਰਤਾ ਤਾਂ ਫਿਰ it means ਮੈਂ ਠੀਕ ਕੀਤਾ।
ਹਾਂਜੀ, ਇਮਤਿਆਜ਼ ਸਰ ਕਾਫੀ ਸੀਨੀਅਰ ਡਾਇਰੈਕਟਰ ਨੇ, ਆਪਾਂ ਜਾਣਦੇ ਹੀ ਹਾਂ ਜੀ ਉਹਨਾਂ ਬਾਰੇ।
ਹਾਂ ਬਿਲਕੁਲ, ਹਾਂਜੀ,
ਤੇ ਦਿਲਜੀਤ ਦੋਸਾਂਝ ਨਾਲ ਕੰਮ ਕਰਨ ਦਾ ਤਜਰਬਾ ਕਿਹੋ ਜਿਹਾ ਰਿਹਾ?
ਵਧੀਆ, ਬਹੁਤ ਵਧੀਆ, ਬਹੁਤ ਹੰਬਲ ਨੇ। ਆਪਾਂ ਸਾਰੇ ਦੇਖਦੇ ਹੀ ਆ ਪਰਸਨਲੀ, ਮਤਲਬ ਮੈਨੂੰ ਮਿਲਣ ਦਾ ਮੌਕਾ ਮਿਲਿਆ, ਕੰਮ ਕਰਨ ਦਾ ਮੌਕਾ ਮਿਲਿਆ, ਤੇ ਬਹੁਤ ਨਿੱਘੇ ਸੁਭਾਅ ਦੇ ਨੇ ਉਹ। ਨਹੀਂ ਤੁਹਾਡੀ ਵੇਟ ਨਹੀਂ ਕਰਦੇ, ਤੁਸੀਂ ਜਾ ਕੇ ਉਹਨਾਂ ਨੂੰ ਆਪ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਗੇ, ਤੁਹਾਡੀ ਤੋਂ ਪਹਿਲਾਂ ਤੁਹਾਨੂੰ ਬੁਲਾ ਦੇਣਗੇ। ਇੰਨੀ ਨਿਮਰਤਾ ਉਹਨਾਂ 'ਚ।
ਜੇ ਨਾਲ ਦਾ ਕੋ ਸਟਾਰ ਵਧੀਆ ਹੈ ਨਾ ਕੋਆਪਰੇਟ ਕਰੇ ਤਾਂ ਫਿਰ ਕੰਮ ਕਰਨਾ ਹੋਰ ਸਹਿਜ ਹੋ ਜਾਂਦਾ।
ਹਾਂ ਹਾਂ, ਬਹੁਤ। ਉਹ ਤੁਹਾਨੂੰ ਈਜ਼ੀ, ਮਤਲਬ ਮੈਨੂੰ ਲੱਗਦਾ ਕਿ ਈਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੋਈ ਨਰਵਸ ਨਾ ਹੋਵੇ, ਤੇ ਸ਼ਾਇਦ ਇਸ ਲਈ ਉਹਨਾਂ ਨੇ ਕੀਤਾ। ਮੈਂ ਜਦੋਂ ਮੇਰਾ ਪਹਿਲਾ ਸੀਨ ਵੀ ਜਦੋਂ ਅਸੀਂ ਕੀਤਾ, ਮੁੰਬਈ ਸ਼ੂਟ ਸੀ, ਤਾਂ ਉਦੋਂ ਵੀ ਉਹਨਾਂ ਨੇ ਮੇਰੇ ਕੋਲ ਆ ਕੇ ਮੈਨੂੰ ਕਿਹਾ ਕਿ ਤੁਸੀਂ ਬਹੁਤ ਅੱਛਾ ਕਰ ਰਹੇ ਹੋ। ਜ਼ਰੂਰਤ ਨਹੀਂ ਸੀ, ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਲੱਗਿਆ ਕਿ ਯਾਰ ਕਹਿਣਾ ਚਾਹੀਦਾ ਹੈ ਜਾਂ ਹੌਸਲਾ ਵਧਾਉਣਾ ਚਾਹੀਦਾ ਹੈ, ਜਾਂ ਸਾਡੇ ਪੰਜਾਬ ਦੀ ਕੁੜੀ ਹੈ, ਉੱਥੋਂ ਦੀ ਆਰਟਿਸਟ ਹੈ, ਜੋ ਵੀ ਜਿਵੇਂ ਵੀ ਉਹਨਾਂ ਨੂੰ ਲੱਗਿਆ। ਪਰ ਮੈਂ ਥੋੜੀ ਸੋਚ ਕੇ ਗਈ ਸੀ ਵੀ ਮੈਨੂੰ ਮਤਲਬ ਦਿਲਜੀਤ ਕਹਿਣਗੇ ਕਿ ਤੂੰ ਬਹੁਤ ਅੱਛਾ ਕਰ ਰਹੀ ਹੈ। ਮੈਂ ਤਾਂ ਨਹੀਂ ਸੋਚ ਕੇ ਗਈ ਸੀ। ਉਹਨਾਂ ਦਾ ਬੜੱਪਨ ਆ, ਉਹ ਬਹੁਤ ਅੱਛੇ ਨੇ।
ਹਾਂਜੀ, ਅੱਛਾ ਜੀ। ਤੇ ਹੋਰ ਤੁਸੀਂ ਗੁਰਮੇਲ ਕੌਰ ਜੀ ਨੂੰ ਤਾਂ ਨਹੀਂ ਮਿਲੇ ਜਿਹੜਾ ਕਰੈਕਟਰ ਕਰ ਰਹੇ ਹੋ?
ਨਹੀਂ, ਮੈਂ ਉਹਨਾਂ ਨੂੰ ਨਹੀਂ ਮਿਲੀ। ਮੇਰਾ ਸੈੱਟ ਤੇ ਆਉਂਦੇ ਰਹੇ ਆ ਉਹ, ਪਰ ਉਹ ਮੇਰੀ ਕਿਸਮਤ ਵੀ ਉਹ ਉਦੋਂ ਆਏ ਜਦੋਂ ਮੇਰਾ ਸ਼ੂਟ ਨਹੀਂ ਸੀ ਹੁੰਦਾ। ਅਗਲੇ ਦਿਨ ਮੈਂ ਜਾਂਦੀ ਸੀ ਤਾਂ ਮੈਨੂੰ ਪਤਾ ਲੱਗਦਾ ਸੀ ਕਿ ਹਾਂ ਗੁਰਮੇਲ ਜੀ ਆਏ ਸੀ।
ਪਰਨੀਤੀ ਚੋਪੜਾ ਦੇ ਨਾਲ ਤੁਹਾਡੇ ਹੈਗੇ ਸੀ?
ਮੇਰੇ ਸੀਨ ਨਹੀਂ ਹੈਗੇ, ਪਰ ਮੈਂ ਉਹਨਾਂ ਨੂੰ ਜਦੋਂ ਮੇਰਾ ਫਰਸਟ ਡੇ ਸੀਗਾ ਸ਼ੂਟ ਦਾ, ਉਦੋਂ ਮੈਂ ਮਿਲੀ ਆ ਉਹਨਾਂ ਨੂੰ। ਵਧੀਆ ਨੇ ਉਹ ਵੀ।
ਵਧੀਆ ਨੇ।
ਹਾਂਜੀ।
ਕਿਵੇਂ ਲੱਗਾ ਕੰਮ ਕਰਕੇ ਉਹਨਾਂ ਨਾਲ?
ਮੇਰਾ ਨਹੀਂ ਕੋਈ ਉਹਨਾਂ ਨਾਲ ਨਹੀਂ ਸੀਗਾ ਕੋਈ ਸ਼ਾਟ ਉਹਨਾਂ ਨਾਲ ਹੈ ਨਹੀਂ ਸੀ ਖਾਸ, ਤੇ ਵੈਸੇ ਵੈਸੇ ਥੋੜੀ ਬਹੁਤ ਗੱਲ ਹੋਈ ਜਦੋਂ ਪਹਿਲੇ ਦਿਨ ਮਿਲੇ।
ਅੱਛਾ, ਠੀਕ ਹੈ ਜੀ। ਚਲੋ ਆਪਾਂ ਫਿਲਮ ਤੋਂ ਹਟ ਕੇ ਗੱਲ ਕਰਦੇ ਹਾਂ ਥੋੜ੍ਹੀ ਜਿਹੀ, ਤੇ ਕਿਉਂ ਮੈਂ ਤੁਹਾਡੇ ਕਾਫੀ ਪੁਰਾਣੇ ਇੰਟਰਵਿਊਜ਼ ਦੇਖੇ ਨੇ ਆਪਣੇ, ਉਹਦੇ ਵਿੱਚ ਤੁਸੀਂ ਇੱਕ ਗੱਲ ਕੀਤੀ ਸੀ ਜਦੋਂ ਤੁਹਾਡਾ ਜਨਮ ਹੋਇਆ ਤੇ ਪਰਿਵਾਰ ਦੇ ਵਿੱਚ ਕੋਈ ਐਡੀ ਖੁਸ਼ੀ ਨਹੀਂ ਸੀ।
ਨਹੀਂ ਨਹੀਂ, ਐਂ ਤਾਂ ਨਹੀਂ ਮੈਂ ਕਿਹਾ। ਐਂ ਤਾਂ ਮੇਰੇ ਡੈਡੀ ਨੇ ਗੁੜ ਵੰਡਿਆ ਸੀ, ਐਂ ਨਹੀਂ ਸੀ ਮੈਂ ਕਿਹਾ। ਇਹ ਹੈ ਕਿ ਬਾਅਦ ਚ ਜਦੋਂ ਇੱਕ ਮੁੰਡੇ ਕੁੜੀ ਦਾ ਫਰਕ ਜਿਹੜਾ ਹੁੰਦਾ, ਉਹ ਹੋਇਆ ਬਾਅਦ ਚ।
ਹਾਂਜੀ, ਉਹੀ ਬਾਅਦ 'ਚ।
ਹਾਂ, ਬਾਅਦ ਚ।
ਤੇ ਜਦੋਂ ਤੁਸੀਂ ਇਸ ਲਾਈਨ ਨੂੰ ਜੁਆਇਨ ਕਰਨ ਦਾ ਫੈਸਲਾ ਲਿਆ ਉਦੋਂ ਘਰਦਿਆਂ ਦਾ ਕੀ?
ਮੇਰੇ ਨਾ ਅਜੀਬ ਜਿਹਾ ਰਿਹਾ, ਨਾ ਤਾਂ ਮੈਂ ਉਹਨੂੰ ਸਪੋਰਟ ਕਹਿ ਸਕਦੀ ਹਾਂ, ਨਾ ਮੈਂ ਉਸ ਗੱਲ ਨੂੰ ਇਹ ਕਹਿ ਸਕਦੀ ਹਾਂ ਕਿ ਮੈਨੂੰ ਬਹੁਤ ਹੀ ਰੋਕਿਆ। ਤੇ ਮਤਲਬ ਜਦੋਂ ਮੈਂ ਕੁਝ ਕਰਨ ਜਾਂਦੀ ਸੀ ਤਾਂ ਹਾਂ ਮੇਰੇ ਡੈਡੀ ਬੋਲ ਪੈਂਦੇ ਸੀ, ਬੋਲਦੇ ਸੀ, ਝਿੜਕਦੇ ਸੀ। ਮੈਨੂੰ ਹੁੰਦਾ ਸੀ ਚੱਲ ਮੈਂ ਕਰ ਲਿਆ, ਠੀਕ ਹੈ, ਹੁਣ ਡੈਡੀ ਜੇ ਬੋਲਦੇ ਆ, ਚੱਲ ਦੋ ਗੱਲਾਂ ਸੁਣ ਲਓ ਇਹਨਾਂ ਦੀਆਂ, ਹਨਾ। ਮਤਲਬ ਉਹਨਾਂ ਨੇ ਭੇਜ ਵੀ ਦੇਣਾ, ਬਿਨਾਂ ਪੁੱਛੇ ਨਹੀਂ ਸੀ ਮੈਂ ਗਈ ਕਦੇ, ਮੈਂ ਪੁੱਛ ਕੇ ਜਾਣਾ ਕਿਸੇ ਵੀ ਕੰਮ ਤੇ, ਉਦੋਂ ਭੇਜ ਦੇਣਾ। ਵਾਪਸ ਆਉਣ ਵੇਲੇ ਪਤਾ ਨਹੀਂ ਮਤਲਬ ਮੂਡ ਬਦਲ ਜਾਂਦਾ ਸੀ, ਉਦੋਂ ਬੋਲਦੇ ਸੀ। ਫਿਰ ਮੈਨੂੰ ਲੱਗਦਾ ਸੀ ਚੱਲ ਮੈਨੂੰ ਭੇਜ ਵੀ ਦਿੱਤਾ, ਚਲੋ ਮੈਂ ਕੰਮ ਵੀ ਕਰਿਆ ਹੀ, ਚੱਲ ਕੋਈ ਨਹੀਂ ਵੀ ਹੁਣ ਸੁਭਾਅ ਹੈ ਡੈਡੀ ਦਾ ਇਹ, ਚੱਲ ਹੁਣ ਬੋਲ ਲੈਣ।
ਹਾਂਜੀ ਹਾਂਜੀ, ਵੱਡਿਆਂ ਦਾ ਕੰਮ ਹੀ ਹੁੰਦਾ।
ਹਾਂ।
ਠੀਕ ਹੈ ਜੀ। ਤੇ ਆਪਣੇ ਜਿਵੇਂ ਕਿ ਬੁਰਾ ਨਾ ਮੰਨਿਓ, ਰੰਗ ਨੂੰ ਲੈ ਕੇ ਵੀ ਕਈ ਵਾਰੀ ਹੋ ਜਾਂਦਾ ਨਾ ਵੀ ਜੇ ਘਰਦਿਆਂ ਨੇ ਨਹੀਂ ਕਿਹਾ ਵੀ ਤੂੰ ਕਿਹੜੇ ਪਾਸੇ ਹੀਰੋਇਨ ਲੱਗਦੀ ਹੈ ਜਿਹੜਾ ਤੂੰ ਇਸ ਫੀਲਡ ਦੇ ਵਿੱਚ ਚੱਲੀ?
ਐਵੇਂ ਮੈਂ ਕਹਾਂ ਉਹਨਾਂ ਨੇ ਐਂ ਕਿਹਾ ਤਾਂ ਨਹੀਂ, ਪਰ ਵੀ ਹਾਂ ਠੀਕ ਹੈ, ਕਲਰ ਨੂੰ ਲੈ ਕੇ ਜਿਵੇਂ ਆਪਣੇ ਮੋਸਟਲੀ ਪੰਜਾਬ 'ਚ ਹੈਗਾ ਹੀ ਆ, ਪੰਜਾਬ ਨਹੀਂ ਨਾਰਥ ਪੂਰਾ ਹੀ ਇਹਨਾਂ ਨੂੰ ਲੱਗਦਾ ਵੀ ਜਿਹੜੀ ਕੁੜੀ ਗੋਰੀ ਆ ਉਹੀ ਸੋਹਣੀ ਆ, ਤਾਂ ਇਹ ਲੱਗਦਾ ਹੁੰਦਾ।
ਹਾਂਜੀ, ਧਾਰਨਾ ਬਣੀ ਆ।
ਪਤਾ ਨਹੀਂ ਹੁਣ ਇਹ ਦੂਰ ਕਦੋਂ ਹੋਊਗਾ ਇਹ ਗੱਲ, ਪਰ ਇਹ ਸੀਗੀ, ਇਸ ਕਰਕੇ ਮੈਂ ਕਿਸੇ ਨੂੰ ਦੱਸਦੀ ਨਹੀਂ ਸੀ ਮੈਂ ਕੀ ਕਰਨਾ ਚਾਹੁੰਦੀ ਆ।
ਵੈਸੇ ਵੀ ਕਿਸੇ ਸਿਆਣੇ ਨੇ ਕਿਹਾ ਵੀ ਆਪਣੇ ਵੱਡੇ ਸੁਪਨੇ ਛੋਟੀ ਸੋਚ ਵਾਲਿਆਂ ਦੇ ਸਾਹਮਣੇ ਸ਼ੇਅਰ ਵੀ ਨਹੀਂ ਕਰਨੇ ਚਾਹੀਦੇ।
ਹਾਂ, ਪਤਾ ਨਹੀਂ, ਬਸ ਮੈਂ ਕਦੇ ਦੱਸਿਆ ਨਹੀਂ ਸੀ। ਜਦੋਂ ਬਣ ਗਈ, ਪਰਮਾਤਮਾ ਨੇ ਬਣਾਤਾ, ਜੋ ਚਾਹਿਆ ਉਹ ਬਣ ਗਈ, ਇਦੋਂ ਵੱਧ ਕੀ ਚਾਹੀਦਾ ਹੋਰ।
ਹਾਂਜੀ, ਇਹ ਤਾਂ।
ਹਾਂ।
ਤੇ ਇਸ ਲਾਈਨ ਦੇ ਵਿੱਚ ਸੁਣਨ ਨੂੰ ਮਿਲਦਾ ਵੀ ਕਾਸਟਿੰਗ ਕਾਊਚ ਦਾ ਕਾਫੀ ਚੱਲਦਾ ਆ, ਤੁਹਾਨੂੰ ਕਦੇ ਇਹ ਚੀਜ਼ ਫੇਸ ਕਰਨੀ ਪਈ?
ਇਹਨੂੰ ਫੇਸ ਮੈਨੂੰ ਨਹੀਂ ਸਮਝ ਲੱਗਦੀ ਮੈਂ ਇਹਨੂੰ ਕਿਸ ਤਰੀਕੇ ਨਾਲ ਕਵਾਂ। ਜਿਹੜਾ ਵੀ ਫੀਲਡ ਹੁੰਦਾ, ਹਰ ਫੀਲਡ 'ਚ ਕੁੜੀਆਂ ਨੂੰ ਪ੍ਰੋਬਲਮ ਆਉਂਦੀਆਂ ਹੀ ਨੇ। ਉਹ ਜ਼ਰੂਰੀ ਨਹੀਂ ਵੀ ਆਪਾਂ ਇਸੇ ਫੀਲਡ ਦੀ ਗੱਲ ਕਰੀਏ ਕਿ ਇੱਥੇ ਹੀ ਆਉਂਦੀਆਂ ਨੇ, ਇੱਥੇ ਵੀ ਆਉਂਦੀਆਂ ਨੇ, ਪਰ ਦੂਜੇ ਫੀਲਡਸ ਦੇ ਵਿੱਚ ਵੀ ਆਉਂਦੀਆਂ ਨੇ। ਦਿੱਕਤਾਂ ਆਈਆਂ ਸ਼ੁਰੂ 'ਚ ਮੈਨੂੰ ਤੇ, ਪਰ ਮੈਂ ਡਿਸੀਜਨ ਲੈ ਲਿਆ ਸੀ ਕਿ ਮੈਂ ਜਿਵੇਂ ਕੰਮ ਕਰਨਾ ਚਾਹੁੰਦੀ ਹਾਂ ਮੈਂ ਐਂ ਹੀ ਕੰਮ ਕਰੂੰਗੀ।
ਹਾਂਜੀ
ਔਖੀ ਹੋਈ, ਫਿਲਮਾਂ ਚੋਂ ਵੀ ਨਿਕਲੀ, ਪਰ ਮੈਨੂੰ ਲੱਗਿਆ ਕਿ ਨਹੀਂ, ਮੈਂ ਜਿਹੜਾ ਰਾਹ ਮੈਂ ਜਾਣਾ ਚਾਹੁੰਦੀ ਹਾਂ ਮੈਂ ਇਸੇ ਹੀ ਜਾਊਂਗੀ, ਤੇ ਮੈਂ ਉਹੀ ਕੀਤਾ। ਔਰ ਪਰਮਾਤਮਾ ਨੇ ਉਹੀ ਕਰਦੇ ਕਰਦੇ ਹੀ ਮੇਰਾ ਨਾਮ ਬਣਾਇਆ, ਮੇਰੀ ਅੱਡ ਪਛਾਣ ਬਣਾਈ। ਸੋ ਇਹ ਵੱਡੀ ਗੱਲ ਹੈ ਬਹੁਤ।
ਹਾਂਜੀ। ਤੇ ਹੁਣ ਬੜਾ ਸੋਹਣਾ ਤੁਸੀਂ ਆਪਣਾ ਮਕਾਮ ਬਣਾਇਆ ਆਪ, ਲੇਕਿਨ ਜਿਵੇਂ ਆਹੀ ਫਿਲਮ ਨੂੰ ਲੈ ਕੇ ਟਰੋਲ ਆਰਮੀ ਤੁਹਾਨੂੰ ਕਾਫੀ ਟਰੋਲ ਕੀਤਾ ਯਾਰ ਵੀ ਆਹ ਕਰੋ, ਆਹ ਨਹੀਂ ਕਰੋ, ਇਹ ਲੋਕ ਕੌਣ ਕੀ ਹੁੰਦੇ ਆ?
ਇਹ ਨਾ ਮੈਨੂੰ ਲੱਗਦਾ ਵੀ ਬਸ ਘਰੇ ਬਹਿ ਕੇ ਇਹਨਾਂ ਨੂੰ ਲੱਗਦਾ ਵੀ ਵਿਹਲੇ ਨੇ, ਉਹਨਾਂ ਨੂੰ ਲੱਗਦਾ ਕੋਈ ਚੀਜ਼ ਭਾਲੀਏ ਤੇ ਕਿੱਥੇ ਬੋਲਿਆ ਜਾ ਸਕੇ। ਖਾਸ ਕਰਕੇ ਉਹ ਹੁਣ ਜਿਹੜੇ ਲੋਕ ਮੈਨੂੰ ਦੀਪ ਕਰਕੇ ਜਾਣਨ ਲੱਗੇ ਨਾ, ਜਿਹੜੇ ਮੈਨੂੰ ਪਹਿਲਾਂ ਜਾਣਦੇ ਨਹੀਂ ਸੀ, ਉਹਨਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਮੈਂ ਐਕਟਰੈਸ ਸੀ ਪਹਿਲਾਂ ਤੋਂ ਹੀ, ਹੈਨਾ।
ਹਾਂਜੀ,
ਇਹ ਉਹਨਾਂ ਦੀ ਗਲਤੀ ਨਹੀਂ, ਚਲੋ ਨਹੀਂ ਫਿਲਮਾਂ ਦੇਖਦੇ ਹੋਣਗੇ, ਪਰ ਮੈਂ ਇੱਕ ਐਕਟਰੈਸ ਹਾਂ, ਇਹ ਬਾਅਦ ਚ ਤਾਂ ਪਤਾ ਲੱਗ ਜਾਣਾ ਚਾਹੀਦਾ ਨਾ। ਮੈਂ ਜੋ ਕੰਮ ਕਰਦੀ ਸੀ ਮੈਂ ਉਹੀ ਕੰਮ ਕਰਦੀ ਹਾਂ ਤੇ ਮੈਂ ਇਹੀ ਕੰਮ ਕਰਦੀ ਰਹਿਣਾ ਚਾਹੁੰਦੀ ਹਾਂ ਹਮੇਸ਼ਾ, ਇਹ ਮੇਰੀ ਖੁਰਾਕ ਹੈ। ਸੋ ਇਹ ਮੈਂ ਕਿਸੇ ਦੇ ਟਰੋਲ ਕੀਤੇ ਜਾਂ ਕਿਸੇ ਦੇ ਰੋਕੇ ਤੋਂ ਮੈਂ ਨਹੀਂ ਰੁਕਣਾ।
ਵੈਸੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਲੇਕਿਨ ਇਸ ਫੀਲਡ ਦੇ ਵਿੱਚ ਤੁਸੀਂ ਦੀਪ ਤੋਂ ਸੀਨੀਅਰ ਹੋ।
ਹਾਂ ਬਿਲਕੁਲ, ਯੈਸ।
ਲੋਕਾਂ ਨੂੰ ਆਪਣਾ ਗਿਆਨ ਵਧਾਉਣ ਦੀ ਥਾਂ ਤੇ ਦੂਸਰਿਆਂ ਨੂੰ ਨੀਵਾਂ ਦਿਖਾਉਣ ਦੇ ਵਿੱਚ ਜ਼ਿਆਦਾ ਮਜ਼ਾ ਆਉਂਦਾ ਸ਼ਾਇਦ।
ਹਾਂ, ਪਤਾ ਨਹੀਂ, ਇਹ ਤਾਂ ਹੁਣ ਦੇਖੋ ਉਹੀ ਜਾਣਦੇ ਨੇ, ਪਰ ਮੈਨੂੰ ਲੱਗਦਾ ਕਿ ਐਪਰੀਸ਼ੀਏਟ ਕਰਨਾ ਚਾਹੀਦਾ। ਚਲੋ ਜੇ ਤੁਸੀਂ ਮੈਨੂੰ ਦੀਪ ਕਰਕੇ ਵੀ ਜਾਣਦੇ ਹੋ, ਤੁਸੀਂ ਮੈਨੂੰ ਪਹਿਲਾਂ ਨਹੀਂ ਜਾਣਦੇ, ਤਾਂ ਵੀ ਤੁਹਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਜੇ ਤੁਸੀਂ ਮੈਨੂੰ ਐਂ ਕਹਿੰਦੇ ਹੋ ਕਿ ਭੈਣ, ਮੇਰੀ ਭੈਣ ਦਾ ਕੰਮ ਤਾਂ ਦੇਖ ਲਓ, ਫਿਰ ਤੁਸੀਂ ਮੈਨੂੰ ਬਾਅਦ ਚ ਕਹਿ ਦਿਓ ਕਿ ਤੂੰ ਆਹ ਗਲਤ ਕਰਕੇ ਆਈ ਹੈ, ਫਿਰ ਮੈਂ ਤੁਹਾਡੀ ਦੇਣਦਾਰ ਹਾਂ, ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗੀ।
ਹਾਂਜੀ ਹਾਂਜੀ, ਬਿਨਾਂ ਕੰਮ ਦੇਖੀ।
ਪਰ ਐਕਟਰ ਦਾ ਧਰਮ ਐਕਟਿੰਗ ਕਰਨਾ ਹੁੰਦਾ, ਉਹ ਇੱਕ ਕਿਰਦਾਰ ਹੁੰਦਾ, ਉਹ ਕੋਈ ਵੀ ਹੋਵੇ। ਮੈਂ ਕੱਲ ਨੂੰ ਵੀ ਕੁਛ ਵੀ ਮੈਨੂੰ ਕਰਨ ਨੂੰ ਆਵੇ ਮੈਂ ਕਰੂੰਗੀ, ਉਹ ਮੇਰਾ ਧਰਮ ਹੈ।
ਹਾਂਜੀ, ਬਿਲਕੁਲ ਜੀ। ਹੁਣ ਜਿਵੇਂ ਦਲਜੀਤ ਭਾਈ ਨੇ ਚਮਕੀਲੇ ਦਾ ਵੀ ਕੀਤਾ, ਜਿਹੜਾ ਖੜਕੂਆਂ ਉੱਥੋਂ ਮਾਰਿਆ ਗਿਆ, ਤੇ ਉਹਨਾਂ ਨੇ ਖਾਲੜਾ ਸਾਹਿਬ ਦਾ ਕਿਰਦਾਰ ਵੀ ਕੀਤਾ, ਜਿਹੜੇ ਮਤਲਬ ਬੇਰਕਾਰਡ ਦੇ ਵਿੱਚ ਜਿਹੜੇ ਮਾਰੇ ਗਏ ਉਹਨਾਂ ਦੇ ਖੋਜਾ ਕਰਨ ਵਾਲਾ, ਉਹਨਾਂ ਦਾ ਧਰਮ ਹੈ ਜੀ।
ਹਾਂ ਹਾਂ, ਦੇਖੋ ਬਿਲਕੁਲ, ਬਿਲਕੁਲ, ਇਹ ਧਰਮ ਹੈ ਸਾਡਾ।
ਤੁਹਾਨੂੰ ਤਾਂ ਜੋ ਵੀ ਆਫਰ ਆਊਗੀ ਤੁਹਾਡਾ ਸਵੀਕਾਰ ਕਰਨਾ ਪੈਣਾ
ਆਫਰ ਆਊਗੀ ਅਸੀਂ ਕਰਾਂਗੇ, ਬਸ ਸਾਨੂੰ ਲੱਗਣਾ ਚਾਹੀਦਾ ਕਿ ਹਾਂ ਇਹਦੇ 'ਚ ਕੁਝ ਕਰਨ ਨੂੰ ਹੈ।
ਜੀ। ਤੇ ਹੋਰ ਆਉਣ ਵਾਲੇ ਪ੍ਰੋਜੈਕਟ ਆਪਣੇ?
ਆਉਣ ਵਾਲੇ ਮੇਰੀ ਦਾਰੋ ਆ ਰਹੀ ਹੈ, ਅਮਰਦੀਪ ਸਰ ਨੇ ਡਾਇਰੈਕਟ ਕੀਤੀ, ਵੈਬ ਸੀਰੀਜ਼ ਹੈ। ਔਰ ਸੁੱਖਾ ਰੇਡਰ ਆ ਰਹੀ ਹੈ, ਰਾਜਧਾਨੀ ਆ ਰਹੀ ਹੈ। ਇਹ ਤਿੰਨੇ ਹੀ ਅਮਰਦੀਪ ਜੀ ਦੀਆਂ ਨੇ। ਤੇ ਕਈ ਲੋਕਾਂ ਨੂੰ ਇਹ ਵੀ ਲੱਗਦਾ ਖੌਰੇ ਮੈਂ ਬਾਉਂਡ ਆ, ਅਸੀਂ ਤਾਂ ਤੁਹਾਨੂੰ ਤਾਂ ਨਹੀਂ ਪੁੱਛਿਆ ਕਿ ਤੁਸੀਂ ਸ਼ਾਇਦ ਬਾਉਂਡ ਹੋ। ਐਕਟਰ ਨਹੀਂ ਬਾਉਂਡ ਹੁੰਦਾ, ਮੈਂ ਕੋਈ ਸਿੰਗਰ ਨਹੀਂ ਤੇ ਅਮਰਦੀਪ ਸਰ ਕੋਈ ਕੰਪਨੀ ਨਹੀਂ ਕਿ ਉਹਨਾਂ ਨੇ ਸਾਨੂੰ ਬਾਉਂਡ ਕਰਿਆ ਹੋਇਆ।
ਨਹੀਂ ਜੀ।
ਉਹਨਾਂ ਨੂੰ ਐਜ਼ ਏ ਐਕਟਰ ਮੈਂ ਠੀਕ ਲੱਗਦੀ ਹੋਊਂਗੀ ਤਾਂ ਹੀ ਉਹਨਾਂ ਨੂੰ ਪ੍ਰੋਜੈਕਟ 'ਚ ਮੈਨੂੰ ਲੈ ਲੈਂਦੇ ਨੇ। ਪਰ ਇਹ ਕੋਈ ਨਹੀਂ ਹੈਗਾ ਕਿ ਜੇ ਮੇਰੀ ਲੋੜ ਕਿਸੇ ਪ੍ਰੋਜੈਕਟ ਦੇ ਵਿੱਚ ਨਾ ਹੋਊਗੀ ਤੇ ਤੁਸੀਂ ਕੋਈ ਵੀ ਫਿਲਮ, ਕੋਈ ਵੀ ਚੀਜ਼, ਕੋਈ ਵੈਬ ਸੀਰੀਜ਼ ਉਹਨਾਂ ਦੀ ਬਣਾਈ ਦੇਖ ਲਓ, ਜੇ ਤੁਹਾਨੂੰ ਐ ਲੱਗਿਆ ਕਿ ਕੁਲ ਸਿੱਧੂ ਇਹ ਤਾਂ ਵੈਸੇ ਹੀ ਧੱਕੇ ਨਾਲ ਵਾੜੀ ਵੀ ਹੈ, ਹੈਨਾ, ਫੇਰ ਤੁਸੀਂ ਕਹਿ ਲਿਓ।
ਹਾਂਜੀ।
ਮੈਨੂੰ ਉਸ ਗੱਲ ਲਈ ਵੀ ਕਿਹਾ ਜਾਂਦਾ ਜਾਂ ਮੈਨੂੰ ਜੇ ਕੰਮ ਨਹੀਂ ਮਿਲਦਾ ਤਾਂ ਲੋਕ ਇਹ ਵੀ ਸੋਚਦੇ ਆ ਆਪਣੇ ਆਪ ਕੋਲੋਂ ਹੀ ਬਣਾ ਲੈਣਗੇ। ਅਸੀਂ ਤਾਂ ਕਿਹਾ ਜੀ ਤੁਸੀਂ ਸਿਰਫ ਉਹਨਾਂ ਨਾਲ ਹੀ ਕੰਮ ਕਰਦੇ ਹੋ, ਅਪਰੋਚ ਤਾਂ ਕਰੋ।
ਹਾਂਜੀ, ਇਮਤਿਆਜ਼ ਸਰ ਨੇ ਅਪਰੋਚ ਕੀਤੀ, ਤੁਸੀਂ ਕੀਤਾ।
ਹੁਣ ਮੈਂ ਇਮਤਿਆਜ਼ ਸਰ ਨੇ ਕੀਤੀ, ਮੈਂ ਕੰਮ ਕੀਤਾ, ਜਤਿੰਦਰ ਮੋਹਰ ਹੋਰਾਂ ਨਾਲ ਕੰਮ ਕੀਤਾ ਤੇ ਗੁਰਵਿੰਦਰ ਜੀ ਨਾਲ ਕੰਮ ਕੀਤਾ, ਅੰਨੇ ਘੋੜੇ ਦਾ ਦਾਨ, ਤੇ ਕਿੰਨੀਆਂ ਫਿਲਮਾਂ ਮੈਂ ਹੋਰ ਕੀਤੀਆਂ ਨੇ, ਮੰਜੇ ਬਿਸਤਰੇ ਕੀਤੀ, ਕਿੱਸਾ ਪੰਜਾਬ, ਹੋਰ ਬਹੁਤ ਸਾਰੇ ਕੰਮ ਮੈਂ ਕੀਤੇ ਨੇ। ਇਹ ਮੈਨੂੰ ਲੱਗਦਾ ਨਾ ਬਸ ਇਹ ਸ਼ਾਇਦ ਬਹਾਨਾ ਹੁੰਦਾ ਉਹੀ, ਵੈਸੇ ਹੀ ਕਹਿ ਦੇਣਾ ਕਿ ਅਸੀਂ ਤਾਂ ਤਾਂ ਨਹੀਂ ਕੀਤਾ ਤੁਹਾਨੂੰ ਅਪਰੋਚ,
ਊਈਂ ਬਸ, ਜਦ ਕਿ ਕਰਨਾ ਵੈਸੇ ਵੀ ਨਹੀਂ ਹੁੰਦਾ।
ਵੈਸੇ ਵੀ ਨਹੀਂ ਹੁੰਦਾ ਬਸ।
ਤੇ ਆਪਣੇ ਜੋਰਾ ਫਿਲਮ ਅੱਗੇ ਨਹੀਂ ਬਣ ਸਕਦੀ ਦੀਪ ਬਾਈ ਦੇ ਜਾਣਕਾਰੀ, ਇਸ ਗੱਲ ਦਾ ਤਾਂ ਦੁੱਖ ਰਹੂ ਸਾਰੀ ਉਮਰ।
ਜੀ ਬਿਲਕੁਲ, ਬਾਈ ਨੇ ਤਾਂ ਉਸੇ ਵੇਲੇ ਹੀ ਕਿਹਾ ਸੀ ਕਿ ਮੇਰੇ ਲਈ ਤਾਂ ਦੋ ਜਣੇ ਗਏ ਆ।
ਹਾਂਜੀ
ਜੇ ਪੈਸਾ ਕਮਾਉਣਾ ਹੁੰਦਾ ਹੈ ਨਾ, ਤਾਂ ਜਿਹੜੀ ਆਪਣਾ ਚੈਪਟਰ 3 ਬਣ ਜਾਂਦੀ ਜੇ ਕੋਈ ਹੋਰ ਬੰਦਾ ਹੁੰਦਾ ਬਾਈ ਦੀ ਥਾਂ ਤੇ।
ਹਾਂਜੀ।
ਪਰ ਉਹ ਸਾਫ਼ ਕਹਿੰਦੇ ਨੇ ਕਿ ਨਹੀਂ, ਇਹ ਕੰਮ ਨਹੀਂ ਕਰਨਾ। ਔਰ ਸਾਡੀ ਮਤਲਬ ਸਾਡੇ ਲਈ ਜੋਰਾ ਦਾ ਮਤਲਬ ਦੀਪ ਸੀ, ਤੇ ਦੀਪ ਹੈ ਨਹੀਂ ਤੇ ਜੋਰਾ ਨਹੀਂ ਬਣ ਸਕਦੀ।
ਇੱਕ ਐਕਟਰ ਤੋਂ ਇਲਾਵਾ ਇੱਕ ਇਨਸਾਨ ਦੇ ਤੌਰ ਤੇ ਦੀਪ ਬਾਈ ਕਿੱਦਾਂ ਦੇ ਸੀ? ਤੁਸੀਂ ਤਾਂ ਕਾਫੀ ਨੇੜੇ ਹੋ ਉਹਨਾਂ ਦੇ ਨਾਲ ਰਹੇ ਹੋ, ਭੈਣ ਕਹਿੰਦੇ ਸੀ ਤੁਹਾਨੂੰ।
ਹਾਂ, ਬਹੁਤ ਵਧੀਆ। ਅਸੀਂ ਤਾਂ ਇੰਨੇ ਨੇੜੇ ਸੀ ਕਿ ਅਸੀਂ ਲੜਦੇ ਬਹੁਤ ਸੀ, ਅਸੀਂ ਬਹੁਤ ਲੜਦੇ ਵੀ ਸੀ, ਪਰ ਸਾਡਾ ਪਿਆਰ ਸੀਗਾ। ਉਹ ਮੈਂ ਖੁਸ਼ਕਿਸਮਤ ਸਮਝਦੀ ਹਾਂ ਆਪਦੇ ਆਪ ਨੂੰ ਕਿ ਨਹੀਂ ਤਾਂ ਸ਼ਾਇਦ ਇਹ ਲੋਕ ਇਹ ਵੀ ਟਰੋਲ ਕਰਦੇ ਮੇਰੇ ਵਰਗੀ ਨੂੰ ਕਿ ਨਾਟਕ ਕਰਦੀ ਆ ਜਾਂ ਉਹੀ ਕਹੀ ਜਾਂਦੇ ਆ। ਉਹ ਆਪਦੇ ਮੂੰਹ ਕਹਿ ਗਿਆ ਇੱਕ ਇੰਟਰਵਿਊ ਦੇ ਵਿੱਚ ਹਨਾ ਕਿ ਮੇਰੀ ਭੈਣ ਆ, ਸਾਡੀ ਕੁੜੀ ਆ, ਤੇ ਇਸ ਕਰਕੇ ਸ਼ਾਇਦ ਇਹ ਕੁਝ ਹੋਰ ਨਹੀਂ ਬੋਲ ਸਕਦੇ।
ਹਾਂਜੀ,
ਇਹ ਹੋਰ ਤਰੀਕੇ ਨਾਲ ਆ ਗਏ ਕਿ ਜੇ ਦੀਪ ਹੁੰਦਾ ਤਾਂ ਜਿਹੜੀ ਆ ਫਿਲਮ ਹੈ ਫਿਰ ਤੂੰ ਨਹੀਂ ਕਰਨੀ ਸੀ, ਤੇਰਾ ਪੱਤਾ ਕੱਟ ਦਿੰਦੇ, ਤੂੰ ਪੈਸਿਆਂ ਪਿੱਛੇ ਜ਼ਮੀਰ ਵੇਚਤੀ। ਇਹ ਜਾਣਦਾ ਹੀ ਨਹੀਂ ਦੀਪ ਕਿਹੋ ਜਿਹਾ ਸੀ, ਇਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਖੁਸ਼ ਹੁੰਦਾ, ਉਹ ਐਪਰੀਸ਼ੀਏਟ ਕਰਦਾ, ਉਹ ਹਮੇਸ਼ਾ ਕਹਿੰਦਾ ਸੀ ਕੰਮ ਕਰੋ, ਅੱਗੇ ਵਧੋ, ਤੂੰ ਬੰਬੇ ਟਰਾਈ ਕਰ, ਤੂੰ ਉੱਥੇ ਆਡੀਸ਼ਨ ਦੇ, ਤੂੰ ਫਲਾਣੇ ਥਾਂ ਜਾ।
ਬਿਲਕੁਲ ਨਹੀਂ ਜਾਣਦੇ,
ਉਹ ਕਿਉਂ ਮੈਨੂੰ ਐ ਕਹਿੰਦਾ ਕਿ ਤੂੰ ਕਿਉਂ ਕੀਤੀ? ਬਿਲਕੁਲ ਵੀ ਨਹੀਂ, ਅਸੀਂ ਵੱਧ ਜਾਣਦੇ ਹਾਂ ਉਹਨੂੰ।
ਕਿਉਂਕਿ ਉਹਨਾਂ ਨੂੰ ਤੁਹਾਡਾ ਟੈਲੈਂਟ ਪਤਾ ਸੀਗਾ ਵੀ ਤੁਸੀਂ ਕੀ ਕਰ ਸਕਦੇ ਹੋ ਤੇ ਇੱਥੇ ਤੁਹਾਡੇ ਲਈ ਮੌਕੇ ਹੈ ਨਹੀਂ।
ਹਾਂ ਬਿਲਕੁਲ ਬਿਲਕੁਲ। ਔਰ ਇੱਕ ਐਕਟਰ ਹੁੰਦਾ ਨਾ, ਉਹ ਐਕਟਰ ਵੀ ਸੀ ਨਾ ਨਾਲ, ਜਿਹੜਾ ਕੰਮ ਇੱਥੇ ਦੀਪ ਕਰ ਰਿਹਾ ਉਹ ਉਹਦਾ ਇੱਕ ਵੱਖ ਕੰਮ ਸੀ, ਐਕਟਿੰਗ ਉਹਦਾ ਵੱਖ ਕੰਮ ਸੀ। ਜੇ ਉਹਨੂੰ ਵੀ ਕੋਈ ਫਿਲਮ ਕੋਈ ਆਫਰ ਹੁੰਦੀ ਤਾਂ ਆਬਵੀਅਸਲੀ ਦੀਪ ਕਰਦਾ। ਮੈਂ ਇਹ ਕਹਿੰਦੀ ਆ ਕਿ ਹੁਣ ਇਹ ਲੋਕ ਮਤਲਬ ਉਹ ਜਿਵੇਂ ਆਪਾਂ ਕਹਿੰਦੇ ਵੀ ਠੇਕੇਦਾਰੀ ਲੈ ਕੇ ਬਹਿ ਗਏ ਦੀਪ ਦੀ। ਦੀਪ ਜੇ ਇਸ ਵੇਲੇ ਹੁੰਦਾ ਵੀ ਨਾ, ਜਿਹੜੀ ਸਿਚੁਏਸ਼ਨ 'ਚ ਇਹਨਾਂ ਨੇ ਦੀਪ ਨੂੰ ਇਕੱਲਾ ਛੱਡਿਆ ਸੀ ਨਾ, ਉਹ ਹੁਣ ਵੀ ਦੀਪ ਨੂੰ ਇਸੇ ਸਿਚੁਏਸ਼ਨ 'ਚ ਹੀ ਰੱਖਦੇ। ਨਾ ਤਾਂ ਇਹਨਾਂ ਨੇ ਯਕੀਨ ਕਰਨਾ ਸੀ, ਨਾ ਇਹਨਾਂ ਨੇ ਉਹਦਾ ਕੋਈ ਸਾਥ ਦੇਣਾ ਸੀ। ਇਹ ਤਾਂ ਦੀਪ ਚਲਾ ਗਿਆ ਇਸ ਕਰਕੇ ਸਾਡੇ ਆਦਤ ਹੈ ਕਿ ਇਹਨਾਂ ਨੂੰ ਆਦਤ ਆ ਵੀ ਜਦੋਂ ਬੰਦਾ ਨਾ ਰਹੇ ਨਾ ਫੇਰ ਰੱਬ ਬਣਾਉਣਾ, ਜਿਉਂਦੇ ਜੀ ਉਹਨੂੰ ਸਮਝਣਾ ਹੀ ਨਹੀਂ।
ਹਾਂਜੀ,
ਮੈਂ ਲਾਈਵ 'ਚ ਵੀ ਕਿਹਾ ਸੀ ਕਿ ਜੇ ਇਨ ਕੇਸ ਜਿੰਨਾ ਤੁਸੀਂ ਬੰਦੇ ਨੂੰ ਤੰਗ ਕਰਦੇ ਹੋ, ਮੈਂ ਇਹੋ ਜਿਹੀ ਹੈ ਨਹੀਂ, ਹਨਾ, ਮੈਂ ਕੁਛ ਨਹੀਂ ਕਰਦੀ, ਮੈਂ ਇੱਕ ਐਗਜ਼ਾਮਪਲ ਦਿੱਤੀ ਸੀ।
ਜੀ।
ਜੇ ਮੈਂ ਕੁਛ ਕਰ ਲੈਨੀ ਆ ਤਾਂ ਫਿਰ ਤੁਸੀਂ ਦੇਖਿਓ ਫੇਸਬੁੱਕਾਂ ਕਾਲੀਆਂ ਹੁੰਦੀਆਂ ਮੇਰੀਆਂ ਫੋਟੋਆਂ। ਮੈਂ ਜੋ ਜਿਉਂਦੇ ਜੀ ਬਣਨਾ ਚਾਹੁੰਦੀ ਸੀ ਉਦੋਂ ਨਹੀਂ ਬਣਾਇਆ, ਜਦੋਂ ਮੈਂ ਨਹੀਂ ਹੋਊਂਗੀ ਫਿਰ ਇਹ ਮੈਨੂੰ ਬਣਾ ਦੇਣਗੇ, ਫਿਰ ਕਿਸ ਕੰਮ,
ਫਿਰ ਕਿਹੜੇ ਕੰਮ,
ਫਿਰ ਕੀ ਕਰਨਾ ਮੈਂ?
ਮਰਨ ਤੋਂ ਪਿੱਛੋਂ ਕਹਿੰਦੇ ਕਿਹਨੇ ਦੇਖਿਆ।
ਹਾਂ, ਸੋ ਇਹ ਕਰਦੇ ਨੇ, ਇਹਨਾਂ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ।
ਹਾਂਜੀ, ਇਸੇ ਨੂੰ ਲੈ ਕੇ ਮੈਂ ਦੋ ਲਾਈਨਾਂ ਲਿਖੀਆਂ ਸੀਗੀਆਂ ਫੇਸਬੁੱਕ ਤੇ ਵੀ ਕਹਿੰਦੇ ਦੋਗਲੇ ਜੇ ਲੋਕ ਰੱਖੀ ਦੋਗਲੀ ਜੀ ਸੋਚ, ਦੋਗਲਾ ਬਣਾਤਾ ਕਿਰਦਾਰ ਕੌਮ ਦਾ, ਜਿਉਂਦਿਆਂ ਦੇ ਮਾਪਿਆਂ ਤੋਂ ਮਾਫੀਆਂ ਮੰਗਾਉਂਦੇ, ਮੋਇਆਂ ਨੂੰ ਬਣਾਉਂਦੇ ਸੇਵਾਦਾਰ ਕੌਮ ਦਾ।
ਹਾਂ, ਦੇਖ ਲਓ, ਬਿਲਕੁਲ
ਸਿੱਧੂ ਮੂਸੇਵਾਲੇ ਬਾਈ ਨਾਲ ਵੀ ਇਹੀ ਕੰਮ ਹੋਇਆ, ਜਿਉਂਦੇ ਜੀ ਉਹਦੇ ਮਾਤਾ ਤੋਂ ਮਾਫੀ ਮੰਗਾ ਕੇ ਛੱਡੀ, ਤੇ ਅੱਜ ਦੇਖ ਲਓ।
ਬਿਲਕੁਲ, ਜਿਉਂਦੇ ਜੀ। ਹਾਂ ਹਾਂ, ਆਦਤ ਹੈ ਇਹਨਾਂ ਨੂੰ, ਮਜਬੂਰ ਨੇ ਵਿਚਾਰੇ, ਮੈਂ ਕਹਿੰਦੀ ਹਾਂ ਤਰਸ ਆਉਂਦਾ, ਤਰਸ ਦੇ ਪਾਤਰ ਨੇ।
ਚਲੋ ਆਪਾਂ ਛੱਡੋ ਕਿਹੜੇ ਪਾਸੇ ਨੂੰ ਗੱਲ ਲੈ ਗਏ, ਤੇ ਆਪਾਂ ਦੀਪ ਬਾਈ ਜੀ ਦੀ ਗੱਲ ਕਰਦੇ ਹਾਂ।
ਹਾਂ
ਤੁਸੀਂ ਉਹਨਾਂ ਨੂੰ ਇੱਕ ਅਦਾਕਾਰ ਦੇ ਤੌਰ ਤੇ ਵੀ ਦੇਖਿਆ ਤੇ ਫਿਰ ਇੱਕ ਪੰਥਕ ਅਗਾਂਹਵਧੂ ਸੋਚ ਵਾਲੇ ਨੌਜਵਾਨ ਤੌਰ ਤੇ ਵੀ ਦੇਖਿਆ, ਤੇ ਇਹ ਤਬਦੀਲੀ ਨੂੰ ਤੁਸੀਂ ਬਹੁਤ ਨੇੜਿਓਂ ਮਹਿਸੂਸ ਕੀਤਾ।
ਜੀ, ਬਿਲਕੁਲ, ਬਹੁਤ ਨੇੜਿਓਂ। ਦੀਪ ਨੂੰ ਨਾ, ਜਿਵੇਂ ਤੁਸੀਂ ਸੁਣਿਆ ਵੀ ਹੋਊਗਾ ਬਹੁਤ, ਮੈਂ ਕਦੇ ਗੱਲ ਕੀਤੀ ਨਹੀਂ ਕਿਉਂਕਿ ਮੇਰੇ ਤੋਂ ਨਾ ਦੀਪ ਬਾਰੇ ਬਹੁਤੀ ਗੱਲ ਹੁੰਦੀ ਨਹੀਂ।
ਹੁੰਦੀ ਨਹੀਂ। ਹਾਂਜੀ, ਤੁਸੀਂ ਇਮੋਸ਼ਨਲ ਹੋ ਜਾਂਦੇ, ਅਸੀਂ ਕਈ ਦੇਖਿਆ।
ਹਾਂ, ਮੇਰੇ ਤੋਂ ਹੁੰਦੀ ਨਹੀਂ। ਪਰ ਉਹ ਦੀਪ ਜਿਸ ਵੇਲੇ ਉਹ ਸਾਡੇ ਕੋਲ ਮੁੰਬਈ ਜਦੋਂ ਅਸੀਂ ਹੁੰਦੇ ਸੀ ਨਾ, OCD ਸੀ ਉਹਨੂੰ ਬਹੁਤ ਸਫਾਈ ਦੀ, ਮੈਨੂੰ ਵੀ ਆ ਬਹੁਤ ਸਫਾਈ ਦੀ ਆਦਤ, ਤੇ ਮੈਨੂੰ ਉਹ ਨਾ ਟਿਸ਼ੂ ਲੈ ਕੇ ਡੋਰ ਖੋਲਣਾ, ਹਰ ਚੀਜ਼ ਇੰਨੀ ਜ਼ਿਆਦਾ ਸਫਾਈ, ਉਹਨੂੰ ਲੱਗਦਾ ਸੀ ਕਿ ਜੇ ਕਿਤੇ ਤੇਲ ਵੀ ਪਾਇਆ ਨਾ ਉਹਨੇ ਪਰਸ ਖੋਲ ਦੇਣਾ, ਬ੍ਰਦਰ ਦਾ ਕਾਰਡ ਕੱਢ ਲਓ। ਤੇ ਤੁਸੀਂ ਸੋਚੋ ਕਿ ਇੱਥੇ ਆਪਦੇ ਲੋਕਾਂ ਲਈ ਉਹ ਬੰਦਾ ਕਿਵੇਂ ਰੁਲਦਾ ਰਿਹਾ, ਕਿਵੇਂ ਧਰਨਿਆਂ ਤੇ ਰਿਹਾ, ਕਿਵੇਂ ਮੁੜਕੇ ਦੇ ਭੇਜੇ ਲੋਕਾਂ ਨੂੰ ਜੱਫੀਆਂ ਪਾਉਂਦਾ ਰਿਹਾ। ਨਾਟਕ ਨਹੀਂ ਸੀ ਕਰਦਾ ਉਹ, ਹਨਾ, ਪਰ ਇਹਨਾਂ ਨੇ ਉਹਦਾ ਯਕੀਨ ਨਹੀਂ ਕੀਤਾ, ਉਸ ਵੇਲੇ ਨਹੀਂ ਕੀਤਾ।
ਹਾਂਜੀ, ਯਕੀਨ ਨਹੀਂ ਕੀਤਾ।
ਤੇ ਇਹਨਾਂ ਨੂੰ ਮਤਲਬ ਸਾਨੂੰ ਪਤਾ ਸੀ ਨਾ, ਉੱਥੇ ਬੈਠੀ ਮੈਂ ਰੋਂਦੀ ਸੀ, ਮੈਨੂੰ ਲੱਗਦਾ ਸੀ ਹਾਏ ਕਿਵੇਂ ਕਰੀ ਜਾਂਦਾ, ਹਾਏ ਇਹਨੂੰ ਤਾਂ ਐਂ ਲੱਗਦਾ ਇਹ ਕਿਵੇਂ ਕਿਵੇਂ ਕਰ ਰਿਹਾ ਹੋਊਗਾ, ਤਾਂ ਔਖਾ ਹੋ ਰਿਹਾ ਹੋਣਾ। ਪਰ ਉਹ ਸਾਡੇ ਲੋਕਾਂ ਲਈ ਕਰ ਰਿਹਾ ਸੀ, ਜਾਣਬੁੱਝ ਕੇ ਨਹੀਂ ਸੀ, ਉਹਦੇ ਅੰਦਰੋਂ ਆਉਂਦਾ ਸੀ, ਉਹਨੂੰ ਪਿਆਰ ਅੰਦਰੋਂ ਆ ਰਿਹਾ ਸੀ ਲੋਕਾਂ ਲਈ, ਹਨਾ।
ਹਾਂਜੀ
ਤੇ ਅਸੀਂ ਇਹ ਫਰਕ ਦੇਖਿਆ ਆਪਦੇ ਅੱਖੀਂ।
ਹਾਂਜੀ, ਦਰਿਆ ਤੇ ਬੈਠੇ ਥੱਲੇ ਸੰਗਤ ਦੇ ਵਿੱਚ ਬੈਠ ਕੇ
ਫਿਰ ਜੇਲ੍ਹ 'ਚ ਕਿਤੇ ਸੌਖਾ ਥੋੜੀ ਰਿਹਾ। ਉਹਨੇ ਜਦੋਂ ਸਾਨੂੰ ਆ ਕੇ ਦੱਸਿਆ, ਮੈਨੂੰ ਮੈਂ ਕਰਿਆ ਕਰਾਂ ਉੱਥੇ ਕਿਵੇਂ ਰਹਿੰਦਾ ਹੋਊਗਾ, ਕਿ ਇੰਨਾ ਛੋਟਾ ਜਿਹਾ ਥਾਂ ਸੀ, ਐ ਥੱਲੇ ਸੀ, ਤੇ ਕਿੰਨਾ ਔਖਾ।
ਹੁੰਦਾ ਹੀ ਆ ਜੀ।
ਮੈਂ ਸੋਚ ਨਹੀਂ ਸਕਦੀ ਵੀ ਦੀਪ ਐਂ ਕਿਵੇਂ ਰਿਹਾ ਹੋਊਗਾ। ਤੁਸੀਂ ਦੇਖੋ ਵੀ ਕਿੰਨਾ ਉਹਦੇ 'ਚ ਬਦਲਾਵ ਸੀ ਆਪਦੇ ਲੋਕਾਂ ਲਈ। ਤੇ ਸਾਡੇ ਲੋਕ ਉਹਨੂੰ ਕਹਿੰਦੇ ਸੀ ਇਹ ਤਾਂ ਬੀਜੇਪੀ ਦਾ ਬੰਦਾ, ਇਹ ਜਿਹੜੇ ਹੁਣ ਮੈਨੂੰ ਐਂ ਕਹਿਣ ਲੱਗੇ ਆ, ਇਹਨਾਂ ਦਾ ਕੀ ਯਕੀਨ ਕਰੋਗੇ।
ਹਾਂਜੀ
ਜਦੋਂ ਦੀਪ ਚਲਾ ਗਿਆ ਫਿਰ ਦੀਪ ਇਹਨਾਂ ਦਾ।
ਹਾਂਜੀ, ਤੇ ਇੱਕ ਦੀਪ ਬਾਈ ਜੀ ਦੇ ਬਾਰੇ ਹੋਰ ਵੀ ਗੱਲ ਸੁਣਨ ਨੂੰ ਮਿਲੀ ਹੈ, ਕਹਿੰਦੇ ਸਨੀ ਦਿਓਲ ਨੂੰ ਗੁਰਦਾਸਪੁਰ ਤੋਂ ਚੋਣ ਲੜਨ ਦੀ ਸਲਾਹ ਇਹਨਾਂ ਨੇ ਦਿੱਤੀ ਸੀ।
ਮੈਨੂੰ ਗੱਲਾਂ ਤਾਂ ਸਾਰੀਆਂ ਹੀ ਪਤਾ ਨੇ, ਪਰ ਮੈਨੂੰ ਐਂ ਲੱਗਦਾ ਕਿ ਆਪਾਂ ਫਿਲਮ ਦੀ ਇੰਟਰਵਿਊ ਕਰਨ ਬੈਠੇ ਹਾਂ ਵੀ ਫਿਲਮ ਦੀ ਕਰੀਏ, ਕਿਉਂਕਿ ਮੈਂ ਸੱਚੀ ਕਦੇ ਨਾ ਕੀਤੀਆਂ ਨਹੀਂ ਦੀਪ ਦੀਆਂ ਗੱਲਾਂ। ਮੈਨੂੰ ਦੀਪ ਤੋਂ ਬਾਅਦ ਵੀ ਬਹੁਤ ਚੈਨਲਸ ਨੇ ਅਪਰੋਚ ਕੀਤਾ। ਉਸ ਵੇਲੇ ਤਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਮੇਰੇ ਤੋਂ ਗੱਲ ਹੋਣੀ ਨਹੀਂ, ਤੁਸੀਂ ਸ਼ੁਰੂ ਕਰੋਗੇ ਮੈਂ ਰੋਣ ਲੱਗ ਜੂੰਗੀ, ਹੋਣੀ ਹੀ ਨਹੀਂ, ਮੈਂ ਕਰ ਨਹੀਂ ਸਕਦੀ।
ਜੀ।
ਅੱਜ ਵੀ 2 ਸਾਲ ਹੋ ਗਏ, ਮੈਂ ਥੋੜਾ ਜਿਹਾ ਕੰਟਰੋਲ ਕਰਨ ਸਿੱਖ ਗਈ, ਪਰ ਬਹੁਤ ਸਾਰੀਆਂ ਇੰਟਰਵਿਊਜ਼ 'ਚ ਮੈਂ ਫਿਰ ਵੀ ਮੇਰਾ ਨਿਕਲ ਜਾਂਦਾ, ਮੇਰੇ ਤੋਂ ਹੁੰਦਾ ਨਹੀਂ ਕੰਟਰੋਲ।
ਹਾਂਜੀ
ਤੇ ਮੈਨੂੰ ਲੱਗਦਾ ਕਿ ਜੇ ਮੈਂ ਕੰਟਰੋਲ ਕਰੀ ਬੈਠੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਕੰਟਰੋਲਡ ਹੀ ਰਵਾਂ, ਆਪਾਂ ਨਾ ਗੱਲ ਕਰੀਏ।
ਹਾਂਜੀ। ਚਲੋ, ਇੱਕ ਪੰਜਾਬ ਦੇ ਬੈਕਵਰਡ ਇਲਾਕੇ ਤੋਂ ਉੱਠ ਕੇ ਇੱਥੇ ਤੱਕ ਪਹੁੰਚੇ ਤੁਸੀਂ, ਇਸ ਦੇ ਵਿੱਚ ਕਿਸਮਤ ਦਾ ਕੀ ਹੈ ਮੰਨਦੇ ਹੋ ਯੋਗਦਾਨ? ਯਕੀਨ ਕਰਦੇ ਹੋ ਕਿਸਮਤ ਵਿੱਚ?
ਕਿਸਮਤ 'ਚ ਹਾਂ ਕਹਿ ਸਕਦੇ ਹਾਂ, ਮੈਂ ਰੱਬ 'ਚ ਜ਼ਿਆਦਾ ਕਰਦੀ ਹਾਂ। ਮੈਨੂੰ ਲੱਗਦਾ ਕਿ ਪਰਮਾਤਮਾ ਨੇ ਜੋ ਮੈਂ ਸੋਚਿਆ ਜੇ ਉਹ ਹੋ ਗਿਆ ਤਾਂ ਸ਼ਾਇਦ ਮੈਂ ਪਰਮਾਤਮਾ ਦਾ ਪਿਆਰਾ ਬੱਚਾ, ਉਹਨੇ ਮੈਨੂੰ ਇੱਥੇ ਤੱਕ ਲਿਆਂਦਾ।
ਤੁਹਾਡੀ ਨਜ਼ਰ ਦੇ ਵਿੱਚ ਰੱਬ?
ਕੋਈ ਰਾਹ ਨਹੀਂ ਸੀ, ਕੋਈ ਫੀਲਡ ਕਿਸੇ ਨੂੰ ਜਾਣਦੀ ਨਹੀਂ ਸੀ, ਕੋਈ ਘਰਦਿਆਂ ਦਾ ਇੱਧਰ ਝੁਕਾਵ ਨਹੀਂ ਸੀ, ਕੁਛ ਹੈ ਹੀ ਨਹੀਂ ਸੀ ਇਸ ਤਰ੍ਹਾਂ ਦਾ ਜਿਹੜਾ ਕਿ ਮੈਂ ਇਹਦੇ ਦਿਮਾਗ 'ਚ ਕਿੱਥੋਂ ਗੱਲ ਆਈ, ਨਾ ਟੀਵੀ ਦੇਖਣਾ, ਕਿਵੇਂ ਮੈਂ ਸੋਚਿਆ ਮੈਂ ਐਕਟਰੈਸ ਬਣਨਾ ਤੇ ਕਿਵੇਂ ਮੈਂ ਬਣ ਗਈ। ਇਹ ਨਾ ਮਿਰੇਕਲ ਆ, ਤੇ ਫਿਰ ਮੈਨੂੰ ਲੱਗਦਾ ਕਿ ਮਿਰੇਕਲ ਪਰਮਾਤਮਾ ਹੀ ਕਰ ਸਕਦਾ ਤੇ ਉਹਨਾਂ ਨੇ ਕੀਤਾ।
ਹਾਂਜੀ। ਤੇ ਦਾਰੋ ਵੈਬ ਸੀਰੀਜ਼ ਦੀ ਆਪਾਂ ਗੱਲ ਕਰੀਏ, ਦਾਰੋ ਨਾਮ ਬੜਾ ਆਪਣੇ ਆਪ ਦੇ ਵਿੱਚ ਯੂਨੀਕ ਨਾਮ ਹੈ ਨਾ।
ਹਾਂ, ਦਾਰੋ, ਦਾਰੋ ਨਾ ਅਸਲ ਦੇ ਵਿੱਚ ਮੈਂ ਕਰ ਦਿੰਨੀ ਆ ਰਿਵੀਲ। ਜਿਹੜਾ ਦਾਰੋ ਦਾ ਫਾਦਰ ਹੁੰਦਾ ਨਾ, ਉਹ ਦਾਰਾ ਸਿੰਘ ਦਾ ਫੈਨ ਹੁੰਦਾ ਹੈ ਨਾ।
ਹਾਂਜੀ ਹਾਂਜੀ, ਸਾਰੇ ਸੀਗੇ ਆਪਣੇ ਟਾਈਮ 'ਚ।
ਯੈਸ, ਤੇ ਉਹਨਾਂ ਨੂੰ ਲੱਗਦਾ ਕਿ ਜਦੋਂ ਮੇਰੇ ਮੁੰਡਾ ਹੋਊਗਾ ਤੇ ਮੈਂ ਉਹਦਾ ਨਾਂ ਦਾਰਾ ਸਿੰਘ ਰੱਖੂੰਗਾ।
ਅੱਛਾ ਜੀ।
ਹੋ ਜਾਂਦੀ ਆ ਮੈਂ,
ਤੇ ਫਿਰ ਦਾਰੋ ਤੋਂ
ਫਿਰ ਦਾਰਾ ਤੋਂ ਦਾਰੋ ਹੋ ਜਾਂਦੀ ਆ।
ਦਾਰੋ ਹੋ ਜਾਂਦੀ।
ਯੈਸ, ਇਹ ਦਾਰੋ ਦਾ ਮਤਲਬ ਟਾਈਟਲ ਦਾ ਜਿਹੜਾ ਹੈਗਾ ਉਹ ਇਹ ਆ, ਤਾਂ ਹੈ ਦਾਰੋ।
ਥੋੜਾ ਕਹਾਣੀ ਬਾਰੇ ਵੀ ਦੱਸ ਦਿਓ।
ਕਹਾਣੀ ਬਾਰੇ ਤਾਂ ਕੁਛ ਨਹੀਂ, ਮਿਹਨਤੀ ਕੁੜੀ ਹੈ, ਜ਼ਿੰਦਗੀ ਸਟਰਗਲ ਕਰ ਰਹੀ ਹੈ ਬਹੁਤ, ਪਰ ਮੈਨੂੰ ਪਰਸਨਲੀ ਦਾਰੋ ਆਪ ਬਹੁਤ ਪਸੰਦ ਆ। ਮੈਨੂੰ ਲੱਗਦਾ ਕਿ ਮੇਰਾ ਅੱਜ ਤੱਕ ਦਾ ਬੈਸਟ ਕੰਮ ਹੈ। ਮੈਨੂੰ ਕਦੇ ਨਹੀਂ ਐਂ ਲੱਗਿਆ, ਮੈਨੂੰ ਇਸ ਕਰਕੇ ਨਹੀਂ ਕਿ ਮੈਂ ਟਾਈਟਲ ਰੋਲ ਕਰ ਰਹੀ ਹਾਂ, ਇਸ ਕਰਕੇ ਨਹੀਂ, ਪਰ ਮੈਨੂੰ ਸੱਚੀ ਐਂ ਲੱਗਦਾ ਵੀ ਮੈਂ ਚੰਗਾ ਕੰਮ ਕਰਕੇ ਆਈ ਹਾਂ, ਮੈਂ ਵਧੀਆ ਕੰਮ ਕੀਤਾ।
ਹਾਂਜੀ। ਕਿਤੇ ਨਾ ਕਿਤੇ ਆਪਣੀ ਨਿੱਜੀ ਜ਼ਿੰਦਗੀ 'ਚ ਵੀ ਰਿਲੇਟ ਕਰਦੇ ਹੋ ਇਸ ਕਿਰਦਾਰ ਨੂੰ?
ਨਹੀਂ, ਨਿੱਜੀ ਨਾਲ ਨਹੀਂ ਮੇਰਾ ਕੁਝ ਖਾਸ ਮਿਲਦਾ ਜੁਲਦਾ। ਹਾਂ, ਮਿਹਨਤ ਕਹਿ ਸਕਦੇ ਹਾਂ ਵੀ ਜਿੰਨੀ ਮਿਹਨਤ ਦਾਰੋ ਕਰਦੀ ਆ ਮੈਂ ਕੀਤੀ ਆ, ਬਸ ਉਹਨਾਂ ਤਰੀਕਿਆਂ ਨਾਲ ਨਹੀਂ, ਕਿਉਂਕਿ ਦਾਰੋ ਤਾਂ ਇੱਕ ਕੁੜੀ ਆ ਵਿਚਾਰੀ ਜਿਹੜੀ ਪੈਟਰੋਲ ਪੰਪ ਤੇ ਤੇਲ ਵੀ ਪਾਉਂਦੀ ਆ, ਹਨਾ, ਤੇ ਉਵੇਂ ਨਹੀਂ, ਪਰ ਹਾਂ ਮਿਹਨਤ ਦੇ ਤਰੀਕੇ ਨਾਲ ਮੈਂ ਰਿਲੇਟ ਕਰ ਸਕਦੀ ਹਾਂ ਕਿ ਹਾਂ ਮਿਹਨਤ ਕੀਤੀ ਹੈ ਮੈਂ ਵੀ।
ਹਾਂਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੰਨਾ ਸਮਾਂ ਕੱਢਣ ਲਈ। ਤੇ ਸਾਨੂੰ ਪਤਾ ਪਿੱਛੇ ਤੁਹਾਨੂੰ ਹੋਰ ਵੀ ਇੰਟਰਵਿਊ ਹੈ, ਇਸ ਕਰਕੇ ਥੋੜਾ ਅਸੀਂ ਵੀ ਜਲਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
Thank you, ਸ਼ੁਕਰੀਆ। ਜੀ।
ਤੇ ਦਰਸ਼ਕੋ, ਇਹ ਸੀ ਕੁੱਲ ਸਿੱਧੂ ਜੀ ਦੇ ਨਾਲ ਆਪਣੇ ਜਿੰਨੀ ਵੀ ਗੱਲਬਾਤ ਹੋਈ, ਇਹਨੂੰ ਕਬੂਲ ਕਰਿਓ ਤੇ ਭੈਣ ਜੀ ਨੂੰ ਦਿਓ ਸ਼ੁਭ ਕਾਮਨਾਵਾਂ ਦੀ ਆਉਣ ਵਾਲੀ ਫਿਲਮ ਚਮਕੀਲਾ ਦੇ ਲਈ ਤੇ ਹੋਰ ਜੋ ਵੈਬ ਸੀਰੀਜ਼ ਦਾਰੂ ਤੋਂ ਇਲਾਵਾ ਰਾਜਧਾਨੀ ਸੁੱਖਾ ਰੇਡਰ ਆ ਰਹੀ ਹੈ। ਤੇ ਐਪੀਸੋਡ ਤੁਹਾਨੂੰ ਕਿਵੇਂ ਲੱਗਿਆ, ਇਸ ਦੇ ਬਾਰੇ ਜ਼ਰੂਰ ਆਪਣੇ ਵਿਚਾਰ ਦਿਓ। ਧੰਨਵਾਦ।